ਅੱਜ ਆਪਾਂ ਜਾਣਾਂਗੇ ਕਿ ਇਜ਼ਰਾਈਲ ਨੇ ਹਾਲ ਹੀ ਦੇ ਵਿੱਚ ਈਰਾਨ ਦੇ ਖਿਲਾਫ ਆਪਰੇਸ਼ਨ ਰਾਈਜ਼ਿੰਗ ਲਾਇਨ ਕਿਉਂ ਲਾਂਚ ਕੀਤਾ ਹੈ ਤੇ ਈਰਾਨ ਨੇ ਇਜ਼ਰਾਈਲ ਦੇ ਖਿਲਾਫ ਰਿਟੈਲੀਏਟ ਕਰਦੇ ਹੋਏ ਆਪਰੇਸ਼ਨ ਟਰੂ ਪ੍ਰੋਮਿਸ ਥ੍ਰੀ ਲਾਂਚ ਕੀਤਾ ਹੈ, ਕਿਉਂ ਕੀਤਾ ਹੈ? Because Israel ਤੇ ਈਰਾਨ ਦੀ ਅਗਰ ਆਪਾਂ ਗੱਲ ਕਰੀਏ ਤੇ ਉੱਨੀ ਸੌ ਉਨਾਨਵੇਂ ਤੱਕ ਦੋਨੋਂ ਹੀ ਕੰਟਰੀਜ਼ ਦੇ ਵਿੱਚ ਬਹੁਤ ਅੱਛੇ ਰਿਲੇਸ਼ਨ ਸੀਗੇ। ਅਹ ਦੋਨਾਂ ਹੀ ਕੰਟਰੀਜ਼ ਦੇ ਵਿੱਚ ਰਿਸਰਚ ਐਂਡ ਡਿਵੈਲਪਮੈਂਟ ਨੂੰ ਲੈ ਕੇ ਪ੍ਰੋਜੈਕਟ ਫਲਾਰ ਵਰਗੇ ਅੱਛੇ ਅੱਛੇ ਪ੍ਰੋਜੈਕਟਸ ਚੱਲਦੇ ਪਏ ਸੀ ਐਂਡ ਆਇਲ ਪਾਈਪਲਾਈਨਸ ਵੀ ਚੱਲਦੀਆਂ ਪਈਆਂ ਸੀਗੀਆਂ। ਅਹ ਹਾਲਾਂਕਿ ਮੁਸਲਿਮ ਵਰਲਡ ਇਸ ਚੀਜ਼ ਨੂੰ ਅਪੋਜ਼ ਕਰਦਾ ਸੀ, ਬਟ ਸਟਿਲ ਦੋਨੋਂ ਹੀ ਕੰਟਰੀਜ਼ ਨੇ ਅੱਛੇ ਰਿਲੇਸ਼ਨ ਬਣਾ ਕੇ ਰੱਖੇ ਜਦ ਤੱਕ ਸ਼ਾਹ ਸੀਗਾ ਈਰਾਨ ਦੇ ਵਿੱਚ। ਉੱਨੀ ਸੌ ਉਨਾਨਵੇਂ ਦੇ ਵਿੱਚ ਜਿੱਦਾਂ ਹੀ ਸ਼ਾਹ ਜਿਹੜਾ ਇਹਨੂੰ ਕੱਢ ਦਿੱਤਾ ਜਾਂਦਾ ਆ ਤੇ ਖਮੇਨੀ ਜਿਹੜਾ ਪਾਵਰ ਦੇ ਵਿੱਚ ਆਂਦਾ ਹੈ, ਤੇ ਆਂਦਿਆਂ ਹੀ ਉਹ ਇਜ਼ਰਾਈਲ ਦੇ ਨਾਲ ਆਪਣੇ ਸਾਰੇ ਰਿਲੇਸ਼ਨ ਹਰ ਤਰ੍ਹਾਂ ਦੇ ਤੋੜ ਦਿੰਦਾ ਆ। ਇੰਨਾ ਹੀ ਨਹੀਂ, ਇਜ਼ਰਾਈਲ ਦੇ ਆਲੇ ਦੁਆਲੇ ਉਹ ਇੱਕ ਪ੍ਰੋਕਸੀ ਵਾਰਸ ਲਗਾ ਕੇ ਰੱਖਦਾ ਹੈ। ਕਹਿ ਲਓ ਕਿ ਪ੍ਰੋਕਸੀ ਵਾਰਸ ਮੀਨਸ ਕਿ ਦੂਜੀਆਂ ਕੰਟਰੀਜ਼ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਂਦਾ ਆ। ਜਿੱਦਾਂ ਕਿ ਅਹ, ਅਗਰ ਆਪਾਂ ਯਮਨ ਦੇ ਵਿੱਚ ਗੱਲ ਕਰੀਏ ਤਾਂ ਹੌਦੀਜ਼ ਨੇ, ਇਸੇ ਤਰ੍ਹਾਂ ਲੈਬਨਨ ਦੇ ਵਿੱਚ ਹਜ਼ਬੁੱਲਾ ਆ ਐਂਡ ਹਮਾਸ ਜਿਹੜਾ ਆ ਇੱਕ ਪੈਲੇਸਤੀਨ ਦੇ ਵਿੱਚ। ਇਹ ਸਾਰੇ ਮਿਲੀਟੈਂਟ ਗਰੁੱਪਸ ਨੇ ਜਿਹੜੇ ਕਿ ਇਜ਼ਰਾਈਲ ਦੇ ਅਗੇਂਸਟ ਨੇ। ਤਾਂ ਇਹਨਾਂ ਦੇ ਇਹਨਾਂ ਨੂੰ ਇ- ਈਰਾਨ ਜਿਹੜਾ ਆ ਹਰ ਤਰ੍ਹਾਂ ਦੀ ਸਹੂਲਤ ਦਿੰਦਾ ਸੀਗਾ ਇਜ਼ਰਾਈਲ ਦੇ ਅਗੇਂਸਟ। ਹੁਣ ਇਜ਼ਰਾਈਲ ਨੂੰ ਇਸ ਚੀਜ਼ ਦਾ ਪਤਾ ਹੈ, ਇਜ਼ਰਾਈਲ ਨੂੰ ਪਤਾ ਹੈ ਕਿ ਇਹ ਸਾਰੀਆਂ ਪ੍ਰੋਬਲਮਸ ਦੀ ਜਿਹੜੀ ਜੜ ਆ ਉਹ ਈਰਾਨ ਆ। ਇਜ਼ਰਾਈਲ ਤੇ ਅੱਗੇ ਹੀ ਜਿਹੜਾ ਆ ਉਹ ਚਾਹੁੰਦਾ ਸੀਗਾ ਕਿ ਉਹਨੂੰ ਮੌਕਾ ਮਿਲੇ ਕਿ ਡਾਇਰੈਕਟ ਉਹ ਈਰਾਨ ਦੇ ਉੱਤੇ ਹਮਲਾ ਕਰੇ, ਤੇ ਇਹ ਮੌਕਾ ਮਿਲਿਆ ਉਹਨੂੰ ਉਦੋਂ ਜਦੋਂ ਈਰਾਨ ਤੇ ਯੂਐਸ ਦੀ ਨਿਊਕਲੀਅਰ ਡੀਲ ਚੱਲ ਰਹੀ ਸੀ ਔਰ ਈਰਾਨ ਜਿਹੜਾ ਆ ਉਹਦੀ ਵਜ੍ਹਾ ਦੇ ਨਾਲ ਇਹ ਡੀਲ ਅੱਗੇ ਨਹੀਂ ਚੱਲ ਪਾਈ, because Iran ਜਿਹੜਾ ਯੂਰੇਨੀਅਮ ਐਨਰਿਚਮੈਂਟ ਕਰਦਾ ਪਿਆ ਆ। Moreover, International Atomic Energy Agency ਨੇ ਹਾਲ ਹੀ ਦੇ ਵਿੱਚ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਜਿਹੜਾ ਕਿ ਇੱਕ ਇਮੀਡੀਏਟ ਕਾਰਨ ਹੋਇਆ ਇਜ਼ਰਾਈਲ ਦੇ ਈਰਾਨ ਦੇ ਉੱਤੇ ਹਮਲਾ ਕਰਨ ਦਾ। ਹੁਣ ਇਹ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਜਿਹੜੀ ਹੈ, ਇਹ ਬੇਸਿਕਲੀ ਨਿਊਕਲੀਅਰ ਐਨਰਜੀ ਨੂੰ ਪੀਸਫੁਲ ਪਰਪਸ ਲਈ ਯੂਜ਼ ਕਰਨ ਨੂੰ ਹੀ ਪ੍ਰਮੋਟ ਕਰਦੀ ਹੈ ਤੇ ਨਿਊਕਲੀਅਰ ਵੈਪਨਸ ਨੂੰ ਜਿਹੜਾ ਆ ਕਹਿੰਦੀ ਹੈ ਕਿ ਆਪਾਂ ਨੇ ਨਹੀਂ ਯੂਜ਼ ਕਰਨਾ ਹੈ ਉਹਨੂੰ, ਠੀਕ ਹੈ, ਜਾਂ ਨਿਊਕਲੀਅਰ ਪ੍ਰੋਲੀਫਰੇਸ਼ਨ ਨੂੰ ਰੋਕਣਾ ਹੈ, ਘਟਾਉਣਾ ਹੈ, ਠੀਕ ਹੈ। ਤਾਂ ਇਹਦਾ ਮੇਨ ਪਰਪਸ ਹੈ ਤੇ ਉਸ ਦੇ ਚੱਲਦੇ ਹੀ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਨੇ ਰੈਜ਼ੋਲੂਸ਼ਨ ਕੱਢਿਆ, because ਜਿਹੜੀਆਂ ਵੀ ਕੰਟਰੀਜ਼ ਨੇ ਨਿਊਕਲੀਅਰ ਪ੍ਰੋਲੀਫਰੇਸ਼ਨ ਟ੍ਰੀਟੀ ਨੂੰ ਆਪਾਂ ਐਨਪੀਟੀ ਕਹਿੰਦੇ ਆ ਉਹ ਸਾਈਨ ਕੀਤੀਆਂ ਹੁੰਦੀਆਂ ਨੇ, ਉਹਨਾਂ ਨੂੰ ਨਾਨ ਨਿਊਕਲੀਅਰ ਸਟੇਟਸ ਜਿਹੜਾ ਕਿਹਾ ਜਾਂਦਾ ਹੈ। ਜਿੱਦਾਂ ਕਿ ਈਰਾਨ ਨੇ ਵੀ ਐਨਪੀਟੀ ਦੀ ਟ੍ਰੀਟੀ ਸਾਈਨ ਕੀਤੀ ਸੀ ਔਰ ਇਹਨੂੰ ਵੀ ਨਾਨ ਨਿਊਕਲੀਅਰ ਸਟੇਟ ਕਿਹਾ ਜਾਂਦਾ ਹੈ। ਬਟ ਆਈਏਈਏ ਨੇ ਹਾਲ ਹੀ ਦੇ ਵਿੱਚ ਡਿਕਲੇਅਰ ਕਰ ਦਿੱਤਾ ਕਿ ਈਰਾਨ ਹੁਣ ਨਾਨ ਨਿਊਕਲੀਅਰ ਸਟੇਟ ਨਹੀਂ ਰਹੀ ਹੈ, because ਇਹ ਯੂਰੇਨੀਅਮ ਐਨਰਿਚਮੈਂਟ ਕਰ ਰਹੀ ਹੈ ਔਰ ਇਹਨੇ ਕੁਝ ਜਿਹੜੀਆਂ ਨਿਊਕਲੀਅਰ ਫੈਸਿਲਿਟੀਆਂ ਨੇ ਉਹ ਵਰਲਡ ਤੋਂ ਲੁਕਾ ਕੇ ਰੱਖੀਆਂ ਨੇ ਜਿੱਥੇ ਇਹ ਯੂਰੇਨੀਅਮ ਐਨਰਿਚਮੈਂਟ ਕਰਦਾ ਪਿਆ ਆ, ਜਿੱਦਾਂ ਕਿ ਲਾਵੀਸਨ ਅ, ਜਿਹੜੀ ਸ਼ਿਆਨ ਹੈ ਐਂਡ ਵਰਾਮੀਨ ਹੈ, ਫਿਰ ਇੱਕ ਤਰਕੂਜ਼ਾਬਾਦ ਆ। ਤਾਂ ਇਹ ਸਾਈਟਸ ਜਿਹੜੀਆਂ ਸੀਗੀਆਂ ਈਰਾਨ ਨੇ ਲੁਕਾ ਕੇ ਰੱਖੀਆਂ ਸੀ। ਯੂਰੇਨੀਅਮ ਐਨਰਿਚਮੈਂਟ ਸਮਝਦੇ ਹਾਂ ਕਿ ਯੂਰੇਨੀਅਮ ਐਨਰਿਚਮੈਂਟ ਕੀ ਹੁੰਦਾ ਹੈ। ਜਿਹੜਾ ਯੂਰੇਨੀਅਮ ਧਰਤੀ ਦੇ ਵਿੱਚ ਨੈਚੁਰਲੀ ਪਾਇਆ ਜਾਂਦਾ ਆ, ਜਿਸ ਤਰ੍ਹਾਂ ਹਾਈਡਰੋਜਨ ਦਾ ਆਪਾਂ ਸੁਣਦੇ ਆ ਨਾ ਕਿ ਆਈਸੋਟੋਪਸ ਹੁੰਦੇ ਆ, ਡਿਊਟੀਰੀਅਮ ਹੁੰਦਾ, ਟ੍ਰੀਟੀਅਮ ਹੁੰਦਾ, ਇਸੇ ਤਰ੍ਹਾਂ ਹੀ ਯੂਰੇਨੀਅਮ ਦੇ ਵੀ ਆਈਸੋਟੋਪਸ ਹੁੰਦੇ ਨੇ, ਜਿਹਦੇ ਵਿੱਚ ਯੂਰੇਨੀਅਮ ਦੋ ਸੌ ਪੈਂਤੀ, ਯੂਰੇਨੀਅਮ ਦੋ ਸੌ ਅਠੱਤੀ ਆਉਂਦਾ ਆ।
ਤਾਂ ਇਹਦੇ ਵਿੱਚ ਜਿਹੜਾ ਨੈਚੁਰਲੀ ਧਰਤੀ ਦੇ ਵਿੱਚ ਜਦੋਂ ਮਾਈਨਿੰਗ ਕਰਕੇ ਯੂਰੇਨੀਅਮ ਕੱਢਿਆ ਜਾਂਦਾ ਆ, ਤੇ ਉਹਦੇ ਵਿੱਚ ਜਿਹੜਾ ਯੂਰੇਨੀਅਮ ਦੋ ਸੌ ਅਠੱਤੀ ਹੁੰਦਾ ਹੈ, ਉਹ ਨੜਿੰਨਵੇਂ ਪੁਆਇੰਟ ਸੱਤ ਪਰਸੈਂਟ ਨੜਿੰਨਵੇਂ ਪੁਆਇੰਟ ਤਿੰਨ ਪਰਸੈਂਟ ਹੁੰਦਾ ਹੈ, ਜਦਕਿ ਜਿਹੜਾ ਯੂਰੇਨੀਅਮ ਦੋ ਸੌ ਪੈਂਤੀ ਹੈ, ਉਹ ਸਿਰਫ ਔਰ ਸਿਰਫ ਪੁਆਇੰਟ ਸੱਤ ਪਰਸੈਂਟ ਹੁੰਦਾ ਹੈ। ਬਟ ਜਿਹੜਾ ਯੂਰੇਨੀਅਮ ਦੋ ਸੌ ਪੈਂਤੀ ਹੈ, ਜਿਹੜਾ ਕਿ ਸਿਰਫ ਪੁਆਇੰਟ ਸੱਤ ਪਰਸੈਂਟ ਹੀ ਪਾਇਆ ਜਾਂਦਾ ਆ, ਇਹ ਬਹੁਤ ਹੀ ਜ਼ਿਆਦਾ ਫਿਜ਼ਾਈਲ ਹੁੰਦਾ ਹੈ। ਫਿਜ਼ਾਈਲ ਮਤਲਬ ਕਿ ਜਿਹੜਾ ਟੁੱਟ ਕੇ, ਜਦੋਂ ਟੁੱਟਦਾ ਹੈ ਤਾਂ ਉਹਦੇ ਚੋਂ ਐਨਰਜੀ ਰਿਲੀਜ਼ ਹੁੰਦੀ ਹੈ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ, ਜਿਹਨੂੰ ਆਪਾਂ ਨਿਊਕਲੀਅਰ ਐਨਰਜੀ ਕਹਿੰਦੇ ਆ। ਔਰ ਇਹ ਨਿਊਕਲੀਅਰ ਐਨਰਜੀ ਪੀਸਫੁਲ ਪਰਪਸ ਲਈ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਬਟ ਇਹਨੂੰ ਆਪਾਂ ਮਿਲਟਰੀ ਪਰਪਸ ਲਈ ਵੀ ਯੂਜ਼ ਕਰ ਸਕਦੇ ਹਾਂ, ਜਿੱਦਾਂ ਕਿ ਨਿਊਕਲੀਅਰ ਵੈਪਨਸ ਬਣਾਉਣ ਲਈ। ਤੇ ਨਿਊਕਲੀਅਰ ਵੈਪਨਸ ਬਣਾਉਣ ਲਈ ਜਿਹੜਾ ਯੂਰੇਨੀਅਮ ਦੋ ਸੌ ਪੈਂਤੀ ਹੈ, ਉਹਨੂੰ ਨੱਬੇ ਪਰਸੈਂਟ ਤੱਕ ਐਨਰਿਚ ਕਰਨਾ ਪੈਂਦਾ, ਯਾਨੀ ਕਿ ਉਹਦੀ ਕੰਸੈਂਟ੍ਰੇਸ਼ਨ ਨੂੰ ਐਨਹਾਂਸ ਕਰਨਾ ਪੈਂਦਾ ਆ। ਔਰ ਇਹੀ ਕੰਮ ਈਰਾਨ ਕਰ ਰਿਹਾ ਸੀ ਔਰ ਈਰਾਨ ਇਸ ਐਨਰਿਚਮੈਂਟ ਨੂੰ ਸੱਠ ਪਰਸੈਂਟ ਤੱਕ ਲੈ ਚੁੱਕਾ ਆ। ਔਰ ਇਹਦਾ ਮਤਲਬ ਸਾਫ਼-ਸਾਫ਼ ਇਹ ਜ਼ਾਹਿਰ ਹੁੰਦਾ ਹੈ ਕਿ ਈਰਾਨ ਜਿਹੜਾ ਆ, ਉਹ ਨਿਊਕਲੀਅਰ ਵੈਪਨਸ ਬਣਾਉਣ ਦੀ ਤਿਆਰੀ ਕਰ ਰਿਹਾ ਆ। ਇਹੀ ਐਨਪੀਟੀ ਟ੍ਰੀਟੀ ਜਿਹੜੀ ਹੈ, ਉੱਨੀ ਸੌ ਅਠਾਹਠ ਦੇ ਵਿੱਚ ਓਪਨ ਕੀਤੀ ਗਈ ਸੀ। ਇਹੀ ਐਨਪੀਟੀ ਟ੍ਰੀਟੀ ਨਾਰਥ ਕੋਰੀਆ ਨੇ ਵੀ ਸਾਈਨ ਕੀਤੀ ਸੀ, ਜਿਹੜਾ ਉਹ ਕਿਮ ਯੋਂਗ ਉਨ ਆ, ਤੁਹਾਨੂੰ ਪਤਾ ਆਏ ਦਿਨ ਨਿਊਕਲੀਅਰ ਵੈਪਨਸ ਟੈਸਟ ਕਰਦਾ, ਤਾਂ ਉਹਨੇ ਇਸ ਟ੍ਰੀਟੀ ਚੋਂ ਦੋ ਹਜ਼ਾਰ ਤਿੰਨ ਚ ਵਿਡਰਾਅ ਕਰ ਲਿਆ ਸੀਗਾ। ਤਾਂ ਈਰਾਨ ਨੇ ਵੀ ਹਾਲ ਹੀ ਦੇ ਵਿੱਚ ਅਨਾਉਂਸ ਕੀਤਾ ਸੀਗਾ ਕਿ ਇਹ ਵੀ ਇਸ ਐਨਪੀਟੀ ਟ੍ਰੀਟੀ ਤੋਂ ਵਿਡਰਾਅ ਕਰ ਲੇਗਾ, ਜਿਹੜਾ ਕਿ ਸਿੱਧਾ ਸਿੱਧਾ ਹੀ ਡਿਕਲੇਅਰ ਕਰਦਾ ਹੈ ਕਿ ਈਰਾਨ ਹੁਣ ਨਿਊਕਲੀਅਰ ਵੈਪਨਸ ਬਣਾਉਣ ਜਾ ਰਿਹਾ ਹੈ। ਤਾਂ ਇਜ਼ਰਾਈਲ ਨੂੰ ਇਸ ਚੀਜ਼ ਦਾ ਜਿਹੜਾ ਮੌਕਾ ਮਿਲ ਗਿਆ। ਇਜ਼ਰਾਈਲ ਨੇ ਕੀ ਕੀਤਾ ਕਿ ਜਿੱਦਾਂ ਹੀ ਆਈਏਈਏ ਨੇ ਡਿਕਲੇਅਰ ਕੀਤਾ ਕਿ ਇਹ ਇੱਕ ਨਾਨ ਨਿਊਕਲੀਅਰ ਸਟੇਟ ਬਣ ਰਹੀ ਹੈ ਔਰ ਨਾ ਹੀ ਇਹ ਯੂਐਸ ਦੇ ਨਾਲ ਨਿਊਕਲੀਅਰ ਡੀਲ ਕਰ ਰਹੀ ਹੈ, ਯੂਰੇਨੀਅਮ ਐਨਰਿਚਮੈਂਟ ਵੀ ਕਰ ਰਹੀ ਹੈ, ਤਾਂ ਇਜ਼ਰਾਈਲ ਨੇ ਪੈਂਦਿਆਂ ਹੀ ਜਿਹੜੀ ਈਰਾਨ ਦੀ ਸਭ ਤੋਂ ਵੱਡੀ ਨਿਊਕਲੀਅਰ ਫੈਸਿਲਿਟੀ ਹੈ, ਨੇਤਨਜ਼ ਨਿਊਕਲੀਅਰ ਫੈਸਿਲਿਟੀ ਦੇ ਉੱਤੇ ਅਟੈਕ ਕੀਤਾ। ਨਾ ਸਿਰਫ ਉਹਦੇ ਤੇ ਅਟੈਕ ਕੀਤਾ, ਬਲਕਿ ਇਰਾਨੀਅਨ ਰੈਵੋਲੂਸ਼ਨਰੀ ਗਾਰਡ ਕਾਰਪਸ ਦੇ ਜਿਹੜੇ ਮੇਨ ਲੀਡਰ ਸੀ, ਆਈਆਰਜੀਸੀ ਦੇ ਜਿਹੜੇ ਮੇਨ ਲੀਡਰ ਸੀ, ਉਹਨਾਂ ਨੂੰ ਅਟੈਕ ਕੀਤਾ, ਈਰਾਨ ਦੇ ਨਿਊਕਲੀਅਰ ਸਾਇੰਟਿਸਟ ਦੇ ਉੱਤੇ ਅਟੈਕ ਕੀਤਾ। ਤੇ ਫਿਰ ਬਦਲੇ ਦੇ ਵਿੱਚ ਈਰਾਨ ਨੇ ਫਿਰ ਉਹਦੇ ਤੇ, ਇਜ਼ਰਾਈਲ ਦੇ ਉੱਤੇ ਮਿਜ਼ਾਈਲਸ ਤੇ ਡਰੋਨਸ ਦੇ ਨਾਲ ਹਮਲਾ ਕੀਤਾ, ਜਿਹੜਾ ਇਹਨਾਂ ਨੇ ਆਪਰੇਸ਼ਨ ਟਰੂ ਪ੍ਰੋਮਿਸ ਲਾਂਚ ਕੀਤਾ ਬਾਅਦ ਵਿੱਚ ਈਰਾਨ ਨੇ ਇਜ਼ਰਾਈਲ ਦੇ ਉੱਤੇ, ਠੀਕ ਹੈ। ਤੇ ਨਾਲ ਹੀ ਈਰਾਨ ਨੇ ਇਹ ਵੀ ਕਿਹਾ ਕਿ ਇਹ ਸਟ੍ਰੇਟ ਆਫ ਹਾਰਮੋਜ਼ ਜਿਹੜਾ ਆ, ਉਹਨੂੰ ਬਲੌਕ ਕਰ ਦੂਗਾ। ਸਟ੍ਰੇਟ ਆਫ ਹਾਰਮੋਜ਼ ਦੇ ਵਿੱਚੋਂ ਤੁਹਾਨੂੰ ਮੈਂ ਦੱਸ ਦਵਾਂ ਕਿ ਡੇਲੀ ਦਾ ਪੂਰੇ ਵਰਲਡ ਦਾ ਵੀਹ ਪਰਸੈਂਟ ਆਇਲ ਸਪਲਾਈ ਜਿਹੜੀ ਆ, ਸਟ੍ਰੇਟ ਆਫ ਹਾਰਮੋਜ਼ ਤੋਂ ਹੋ ਕੇ ਜਾਂਦੀ ਆ। ਤੇ ਦੋ ਹਜ਼ਾਰ ਉੱਨੀ ਬਾਈ ਦੇ ਵਿੱਚ ਵੀ ਈਰਾਨ ਨੇ ਇੱਕ ਵਾਰੀ ਇਸ ਤਰ੍ਹਾਂ ਕੀਤਾ ਸੀਗਾ ਤੇ ਉਦੋਂ ਤੇਲ ਦਾ ਜਿਹੜਾ ਰੇਟ ਆ, ਸੌ ਡਾਲਰ ਪ੍ਰਤੀ ਬੈਰਲ ਤੋਂ ਵੀ ਕ੍ਰਾਸ ਕਰ ਗਿਆ ਸੀਗਾ। ਹੁਣ ਤੁਹਾਨੂੰ ਪਤਾ ਤੇਲ ਜਿਹੜਾ ਟਰਾਂਸਪੋਰਟੇਸ਼ਨ ਪਰਪਸ ਲਈ ਯੂਜ਼ ਹੁੰਦਾ ਆ, ਤੇ ਟਰਾਂਸਪੋਰਟੇਸ਼ਨ ਨਾਲ ਐਸੋਸੀਏਟਿਡ ਜਿਹੜੀਆਂ ਵੀ ਚੀਜ਼ਾਂ ਹੈ, ਚਾਹੇ ਗੁੱਡਸ ਹੈ, ਚਾਹੇ ਕੁਝ ਵੀ ਹੈ, ਉਹ ਵੀ ਮਹਿੰਗੀਆਂ ਹੋ ਜਾਂਦੀਆਂ ਤੇ ਫਿਰ ਵਰਲਡ ਵਾਈਡ ਇਨਫਲੇਸ਼ਨ ਆਉਣ ਦਾ ਡਰ ਹੁੰਦਾ ਹੈ। ਸਾਰੀਆਂ ਹੀ ਕੰਟਰੀਜ਼ ਦੀਆਂ ਇਕਨੋਮੀਜ਼ ਜਿਹੜੀਆਂ ਇਸ ਦੇ ਨਾਲ ਹਿੱਟ ਹੋ ਸਕਦੀਆਂ ਨੇ। ਇਸੇ ਕਰਕੇ ਹੀ ਜਿਹੜੀ ਹੈ ਤੁਸੀਂ ਦੇਖਿਆ ਹੋਊਗਾ ਕਿ share market ਬਹੁਤ ਜ਼ਿਆਦਾ ਡਾਊਨ ਆ ਗਈ ਜਿੱਦਾਂ ਹੀ ਇਹ ਹਮਲਾ ਜਿਹੜਾ ਆ ਹੋਇਆ। ਹੁਣ ਆਪਾਂ ਗੱਲ ਕਰਾਂਗੇ ਇੰਡੀਆ ਦੇ ਸਟੈਂਸ ਦੀ। ਦੇਖੋ, ਇੰਡੀਆ ਜਿਹੜਾ, ਇੰਡੀਆ ਵਾਸਤੇ ਇਜ਼ਰਾਈਲ ਵੀ ਭਾਈ ਹੈ, ਇੰਡੀਆ ਵਾਸਤੇ ਈਰਾਨ ਵੀ ਭਾਈ ਹੈ, because Iran ਦੇ ਨਾਲ ਗੱਲ ਕਰੀਏ ਤੇ ਈਰਾਨ ਦੇ ਨਾਲ ਤੇ ਸਦੀਆਂ ਤੋਂ ਇੰਡੀਆ ਦਾ ਰਿਲੇਸ਼ਨ ਹੈ, ਐਂਸ਼ੀਅੰਟ ਟਾਈਮਸ ਤੋਂ ਇੰਡੀਆ ਦਾ ਰਿਲੇਸ਼ਨ ਚੱਲਦਾ ਆ ਰਿਹਾ ਈਰਾਨ ਦੇ ਨਾਲ। ਐਂਡ ਮੋਰ ਓਵਰ ਰੀਸੈਂਟ ਜਿਹੜਾ ਚਬਹਾਰ ਪੋਰਟ ਹੈ, ਉਹ ਇੱਕ ਤੁਹਾਨੂੰ ਪਤਾ ਹੈ ਕਿ ਬਹੁਤ ਹੀ ਸਟ੍ਰੈਟੇਜਿਕ ਪੋਰਟ ਹੈ ਇੰਡੀਆ ਵਾਸਤੇ, ਜਿੱਥੋਂ ਇੰਡੀਆ ਪਾਕਿਸਤਾਨ ਨੂੰ ਬਾਈਪਾਸ ਕਰਦੇ ਹੋਏ ਵੈਸਟ ਏਸ਼ੀਆ ਦੇ ਨਾਲ ਟ੍ਰੇਡ ਕਰ ਸਕਦਾ ਹੈ।
ਤੇ ਦੂਸਰੇ ਪਾਸੇ ਅਗਰ ਆਪਾਂ ਗੱਲ ਕਰੀਏ ਇਜ਼ਰਾਈਲ ਦੀ, ਤੇ ਇਜ਼ਰਾਈਲ ਦੇ ਨਾਲ ਇੰਡੀਆ ਨੇ ਬਹੁਤ ਸਾਰੇ ਐਮਓਯੂ ਸਾਈਨ ਕੀਤੇ ਹੋਏ, ਐਗਰੀਕਲਚਰ ਦੇ ਵਿੱਚ ਕੀਤੇ ਹੋਏ, ਕੁਆਂਟਮ ਦੇ ਵਿੱਚ ਹੈ, ਡਿਫੈਂਸ ਦੇ ਨਾਲ ਇੰਡੀਆ ਦੀਆਂ ਇਜ਼ਰਾਈਲ ਦੇ ਨਾਲ ਬਹੁਤ ਸਾਰੀਆਂ ਡੀਲਸ ਨੇ ਆਲਰੇਡੀ ਜਿਹੜੀਆਂ ਸਾਈਨ ਨੇ। ਤਾਂ ਇਹਦੇ ਨਾਲ ਇੰਡੀਆ ਨੂੰ ਬਹੁਤ ਹੀ ਜ਼ਿਆਦਾ ਡਿਪਲੋਮੈਟਿਕ ਵੇ ਨਾਲ ਚੱਲਣਾ ਪੈਣਾ ਆ, ਬਹੁਤ ਹੀ ਧਿਆਨ ਦੇ ਨਾਲ ਜਿਹੜਾ ਵਾ ਆਪਣਾ ਜਿਹੜਾ ਕੀ ਇਹਨੂੰ ਕਹਿੰਦੇ ਆ, ਨਿਊਟਰਲ ਇੱਕ ਅਪਰੋਚ ਜਿਹੜੀ ਹੈ ਲੈ ਕੇ ਚੱਲਣੀ ਪੈਣੀ ਹੈ। ਇਜ਼ਰਾਈਲ ਜਿਹੜਾ ਆ, ਉਹਨੇ ਗਲਤੀ ਇਹ ਕੀਤੀ ਹੈ ਕਿ ਇਜ਼ਰਾਈਲ ਨੇ ਯੂਐਨ ਨੂੰ ਵੀ ਬਾਈਪਾਸ ਕੀਤਾ ਆ, ਠੀਕ ਹੈ, ਕਿ ਜਿਹੜਾ ਸਿੱਧਾ ਹੀ ਈਰਾਨ ਦੇ ਉੱਤੇ ਮਿਸਾਈਲਾਂ ਦਾਗ ਦਿੱਤੀਆਂ। ਤੇ ਦੂਸਰੇ ਪਾਸੇ ਜਿਹੜੀ ਆਈਏਈਏ ਦੀ ਜਿਹੜੀ ਪੋਜੀਸ਼ਨ ਹੈ, ਉਹ ਵੀ ਇਸ ਤਰ੍ਹਾਂ ਜਿਹੜੀ ਹੈ ਵੀਕ ਹੁੰਦੀ ਹੈ। ਤਾਂ ਦੇਖਦੇ ਹਾਂ ਕਿ ਇਹਦਾ ਰਿਜ਼ਲਟ ਜਿਹੜਾ ਹੈ ਕੀ ਨਿਕਲ ਕੇ ਆਉਂਦਾ ਆ। ਸੋ ਟਿਲ then ਤੁਸੀਂ current affairs ਦੇ ਨਾਲ ਅਪਡੇਟ ਰਹੋ। Thank you.